ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮੈਂ ਆਪਣੇ ਪਿੰਡ ਦੇ ਬਿਲਕੁਲ ਨਾਲ ਦਾ ਪਿੰਡ ਬੂਰੇ ਜੱਟਾਂ, ਉੱਥੇ ਆਇਆ। ਦੇਖਿਓ location, location ਬਹੁਤ ਸੋਹਣੀ ਆ। ਇਹ ਸਾਰਾ ਸ਼ਾਵਰ ਲੈਣ ਲਈ, ਫਿਰ ਇਹ ਸਵਿਮਿੰਗ ਪੂਲ ਆ। ਮੇਰੇ ਬਿਲਕੁਲ ਨਾਲ ਦਾ ਪਿੰਡ ਬੂਰੇ ਜੱਟਾਂ, ਕਾਹਲੋਂ ਫਾਰਮ, ਆਪਣਾ ਦੋਸਤ ਆ, ਛੋਟਾ ਭਰਾ ਆ, ਤੇ ਮੈਂ ਗੁਰਮੁਖ ਦੇ ਨਾਲ ਅੱਜ ਆਇਆ ਸੀਗਾ ਤੇ ਬਹੁਤ ਸੋਹਣੀ location ਲੱਗੀ ਮੈਨੂੰ। ਦੇਖੋ ਸਵਿਮਿੰਗ ਪੂਲ ਕਿੰਨਾ ਸੋਹਣਾ ਆ, ਬਹੁਤ ਸੋਹਣਾ ਆ। ਦੇਖੋ, ਆਹ ਛੋਟੇ ਬੱਚਿਆਂ ਲਈ, ਇਹ ਛੋਟੇ ਬੱਚਿਆਂ ਲਈ ਬਹੁਤ ਸੋਹਣੀ location ਆ। ਔਰ ਇੰਨੀ ਸੋਹਣੀ location ਆ ਵੀ ਇੱਥੇ ਗਾਣੇ ਤਾਂ ਸ਼ੂਟ ਹੋਏ ਹੀ ਆ, ਗਾਣਿਆਂ ਦੇ ਨਾਲ ਨਾਲ ਨਾ ਇੱਥੇ ਫਿਲਮਾਂ ਵੀ ਸ਼ੂਟ ਹੋਈਆਂ। ਬਹੁਤ ਸੋਹਣੀ location ਆ। ਔਰ ਸਭ ਤੋਂ ਵਧੀਆ ਗੱਲ ਜਿਹੜੀ ਮੈਨੂੰ ਲੱਗੀ ਬਈ ਇੱਥੇ ਵਿਜ਼ਿਟ ਕਰਨੇ ਦੇ ਨਾਲ ਨਾਲ ਜੇ ਕੋਈ ਗਾਣਾ ਸ਼ੂਟ ਕਰਾਉਣਾ ਜਾਂ ਫਿਲਮ ਬਣਾਉਣੀ, ਉਹਦੇ ਨਾਲ ਜੇ ਕਿਸੇ ਨੇ ਕੋਈ ਬਰਥਡੇ ਸੈਲੀਬ੍ਰੇਟ ਕਰਨਾ ਜਾਂ ਹੋਰ ਕੋਈ ਛੋਟੀ ਪਾਰਟੀ ਕਰਨੀ ਆ, ਉਹਦੇ ਲਈ ਜਗ੍ਹਾ ਤਾਂ ਖੂਬਸੂਰਤ ਹੈਗੀ ਹੈਗੀ ਆ, ਪਲੱਸ ਖਾਣਾ ਬਹੁਤ ਬਿਹਤਰ ਆ, ਬਹੁਤ ਜ਼ਿਆਦਾ ਬਿਹਤਰ ਆ ਖਾਣਾ। ਫੂਡ ਇੰਨਾ ਵਧੀਆ ਇਹਨਾਂ ਨੇ ਕੁੱਕ ਆਂਦਾ ਆ ਵੀ ਮੈਕਡੋਨਲਡ ਦੀ ਇਹਨਾਂ ਬਰਾਬਰੀ ਕਰ ਰਿਹਾ ਆ। ਮੈਂ ਕਹਿੰਦਾ ਨਹੀਂ, ਤੁਸੀਂ ਆ ਕੇ ਇੱਕ ਵਾਰੀ ਨਾ ਚੈੱਕ ਜ਼ਰੂਰ ਕਰਿਓ ਵੀ ਫੂਡ ਇੰਨਾ ਸੋਹਣਾ ਨਾ, ਮੈਂ ਤੁਹਾਨੂੰ ਦੱਸ ਹੀ ਨਹੀਂ ਸਕਦਾ। ਬਹੁਤ ਸੋਹਣਾ, ਇੱਕ ਵਾਰੀ ਤੁਸੀਂ ਜ਼ਰੂਰ ਟਰਾਈ ਕਰਿਓ। ਕੋਈ ਆਪਣੀ ਛੋਟੀ ਮੋਟੀ ਸੈਲੀਬ੍ਰੇਸ਼ਨ ਆ, ਕੋਈ ਬਰਥਡੇ ਸੈਲੀਬ੍ਰੇਸ਼ਨ ਆ, ਕੋਈ ਛੋਟੀ ਪਾਰਟੀ ਆ, ਕੋਈ ਰਿਸ਼ਤੇਦਾਰ ਆਏ ਆ, ਉਹਨਾਂ ਨੂੰ ਵਿਜ਼ਿਟ ਕਰਾਉਣਾ, ਤੇ ਮੇਰੇ ਹਿਸਾਬ ਨਾਲ ਸਾਡੇ ਇਹ ਤੋਂ ਲਾਗੇ ਤੇ ਇਹ ਤੋਂ ਖੂਬਸੂਰਤ ਜਗ੍ਹਾ ਕੋਈ ਨਹੀਂ ਹੈਗੀ। ਇਹ ਦੇਖੋ, ਬਣਾਇਆ ਸਾਰਾ ਥੀਮ ਪੁਰਾਣੇ ਸਾਡੇ ਘਰਾਂ ਦਾ, ਬਿਲਕੁਲ ਝਲਕ ਪੈਂਦੀ ਆ ਵੀ ਜਿੱਦਾਂ ਆਪਣੇ ਨਾ ਪੁਰਾਣੇ ਪਿੰਡ ਚ ਆ ਗਏ ਹੋਈਏ। ਇਹ ਆਪਣੀ ਵਿਰਾਸਤ ਆ, ਸਾਡੇ ਬਚਪਨ ਏਦਾਂ ਦੇ ਘਰਾਂ ਦਾ, ਏਦਾਂ ਦੇ ਘਰਾਂ ਦੇ ਵਿੱਚ ਸਾਡਾ ਬੀਤਿਆ। ਏਦਾਂ ਦੇ ਘਰ ਹੁੰਦੇ ਸੀ ਪਿੰਡਾਂ ਦੇ ਵਿੱਚ, ਆਮ ਦੇਖਣ ਨੂੰ ਮਿਲਦੇ ਸੀਗੇ। ਬਹੁਤ ਸੋਹਣੀ location ਆ। ਔਰ ਇੱਥੇ ਰਾਈਡ ਕਰਨ ਨੂੰ ਤੁਹਾਨੂੰ ਘੋੜੀ ਵੀ ਮਿਲ ਜਾਊਗੀ, ਟਰੈਕਟਰ ਵੀ ਮਿਲ ਜਾਊ, ਜੀਪ ਵੀ ਮਿਲ ਜਾਊ, ਆਹ ਫੀਏਟ ਗੱਡੀ ਆ, ਇਹ ਵੀ ਮਿਲ ਜਾਊ। ਤੇ ਇੱਧਰਲੇ ਪਾਸੇ ਬਾਜ਼ਾਰ ਬਣਾਏ ਹੋਏ ਆ ਬਹੁਤ ਸੋਹਣੇ, ਤੇ ਬਹੁਤ ਸੋਹਣੇ ਘਰ ਬਣਾਏ ਆ, ਨਿੱਕੇ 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 ਨਿੱਕੇ। ਤੇ ਹੁਣ ਇੱਕ ਨਵਾਂ ਪ੍ਰੋਜੈਕਟ ਕਰ ਰਹੇ ਆ, ਉਹ ਵੀ ਤੁਹਾਨੂੰ ਦਿਖਾਲਦਾ ਮੈਂ। ਤੇ ਇੱਥੇ ਇੱਕ ਨਹਿਰ ਬਣਾਉਣ ਲੱਗੇ ਆ, ਤੇ ਉਹ ਨਹਿਰ ਦੇ ਉੱਪਰ ਦੀ ਪੁਲ ਬਣੂਗਾ। ਇਹ ਪੁਰਾਣਾ ਖੂਹ ਸਾਡਾ, ਸਾਡਾ ਜੋ ਵਿਰਸਾ, ਉਹ ਤੁਹਾਨੂੰ ਇੱਥੇ ਆ ਕੇ ਦੇਖਣ ਨੂੰ ਨਾ ਮਿਲੂਗਾ ਕਿ ਵਾਕਿਆ ਹੀ। ਔਰ ਜਗ੍ਹਾ ਬਹੁਤ ਖੂਬਸੂਰਤ ਔਰ ਸਾਫ ਸੁਥਰਾ ਵਾਤਾਵਰਨ। location ਦੇਖੋ ਕਿੰਨੀ ਸੋਹਣੀ ਆ। ਜੇ ਕਿਸੇ ਨੇ ਕੋਈ ਵਿਆਹ ਦਾ ਜਾਂ ਬਰਥਡੇ ਪਾਰਟੀ ਦਾ ਪ੍ਰੋਗਰਾਮ ਕਰਨਾ ਤੇ ਉਹ ਬਹੁਤ ਵਧੀਆ ਆ। ਠੀਕ ਹੈ ਜੀ। ਤੇ ਇਹ ਸਾਰੀ ਐਂਟਰੈਂਸ ਆ, ਐਂਟਰੈਂਸ ਵੀ ਦੇਖੋ ਬਹੁਤ ਸੋਹਣੀ ਆ। ਉਹ ਬਕਾਇਦਾ ਸਾਫ ਸੁਥਰੇ ਬਾਥਰੂਮ ਆ ਤੇ ਕਮਰੇ ਬਹੁਤ ਸੋਹਣੇ ਆ ਬਣਾਇਓ। ਜੇ ਕਿਸੇ ਨੇ ਥੋੜਾ ਆਰਾਮ ਵੀ ਕਰਨਾ ਹੋਵੇ, ਵਿਜ਼ਿਟ ਕਰਨ ਲਈ ਕਮਰਾ ਏਸੀ ਲੱਗੇ ਆ। ਔਰ ਦੇਖੋ ਕਿੰਨੀ ਸੋਹਣੀ location, ਦੇਖੋ ਕਿੰਨਾ ਸੋਹਣਾ ਘਰ ਬਣਾਇਆ, ਬਹੁਤ ਸੋਹਣੀ location ਬਣਾਈ ਆ। ਇਹ ਸਾਡੇ ਆਪਣੇ ਕਾਹਲੋਂ ਸਾਹਿਬ ਬੂਰੇ ਜੱਟਾਂ ਤੋਂ। ਤੇ ਇਹ ਇਹਨਾਂ ਦੀ ਐਂਟਰੈਂਸ ਆ, ਉਹ ਵੀ ਸੋਹਣੀ ਆ। ਔਰ ਜਿਹੜਾ ਫੂਡ ਦਾ ਕੰਮ ਆ, ਉਹ ਇੱਥੇ ਆ ਗਿਆ। ਬਹੁਤ ਸੋਹਣਾ ਫੂਡ, ਮੇਰੇ ਆਖੇ ਲੱਗ ਕੇ ਇੱਕ ਵਾਰ ਜ਼ਰੂਰ ਟਰਾਈ ਕਰਿਓ। ਇਹ ਮੁੰਡਾ ਕੁੱਕ, ਤੇ ਇਹ ਇਹਨਾਂ ਨੇ ਨਾ ਖਾਣ ਪੀਣ ਲਈ ਜਗ੍ਹਾ ਬਣਾਈ ਆ, ਬਹੁਤ ਸੋਹਣੀ, ਬਹੁਤ ਸਾਫ ਸੁਥਰਾ ਵਾਤਾਵਰਨ ਆ। ਇਹ ਖਾਣ ਪੀਣ ਨੂੰ ਆ। ਹੁਣ ਇਹ ਆ ਬਈ, ਹੁਣ ਇਹ ਗੱਲ ਹੋ ਗਈ ਵੀ ਇੱਕ ਤਾਂ ਤੁਸੀਂ ਵਿਜ਼ਿਟ ਕਰ ਸਕਦੇ ਆ ਤੇ ਕੁਝ ਖਾ ਪੀ ਵੀ ਸਕਦੇ ਆ, ਤੇ ਜੇ ਕੋਈ ਪਾਰਟੀ ਆ, ਉਹ ਵੀ ਵਧੀਆ ਤਰੀਕੇ ਨਾਲ ਤੁਸੀਂ ਆਰਗੇਨਾਈਜ਼ ਕਰ ਸਕਦੇ ਹੋ। ਤੇ ਬਹੁਤ ਵਾਤਾਵਰਨ ਸਾਫ ਸੁਥਰਾ, ਉਹ ਕੋਈ ਰੌਲਾ ਨਹੀਂ, ਕੋਈ ਗੌਲਾ ਨਹੀਂ, ਸਾਫ ਸੁਥਰਾ। ਮਾਰ ਖੇਤਾਂ ਦੀਆਂ ਹਵਾਵਾਂ ਵਗਦੀਆਂ ਪਿੰਡ ਦੇ ਵਿੱਚ। ਤੇ ਜਰੂਰ ਵਿਜ਼ਿਟ ਕਰਿਓ ਪਿੰਡ ਬੂਰੇ ਜੱਟਾਂ, ਰੰਧਾਵਾ ਜੱਟਾਂ। ਠੀਕ ਹੈ ਜੀ, ਧੰਨਵਾਦ ਤੁਹਾਡਾ ਬਹੁਤ ਬਹੁਤ। ਜਿੰਨੇ ਵੀ ਵੀਰਾਂ ਨੇ ਕਮੈਂਟ ਕੀਤੇ ਆ, ਮੈਂ ਦੇਖ ਕੇ ਸਾਰਿਆਂ ਨੂੰ ਜਵਾਬ ਦਊਂਗਾ। ਸਾਰਿਆਂ ਨਾਲ ਬਹੁਤ ਬਹੁਤ ਪਿਆਰ ਭਰੀ ਸਤਿ ਸ਼੍ਰੀ ਅਕਾਲ। ਧੰਨਵਾਦ। ਮਹਾਰਾਜ ਸੱਚੇ ਪਾਤਸ਼ਾਹ ਤੁਹਾਨੂੰ ਚੜ੍ਹਦੀ ਕਲਾ ਬਖਸ਼ੇ। ਸੋ ਬਹੁਤ ਵਧੀਆ location ਆ। ਮਹਾਰਾਜ ਸੱਚੇ ਪਾਤਸ਼ਾਹ ਦੇ ਅੱਗੇ ਅਰਦਾਸ ਕਰਦਾ, ਸੱਚੇ ਪਾਤਸ਼ਾਹ ਕਿਰਪਾ ਕਰਨ, ਸਾਡੇ ਭਰਾ ਦਾ ਇਹ ਕਾਰੋਬਾਰ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਕਰੇ। ਤੇ ਮੈਨੂੰ ਬੜੀ ਖੁਸ਼ੀ ਹੁੰਦੀ ਹੈ ਜਦੋਂ ਸਾਡੇ ਪਿੰਡਾਂ ਚੋਂ ਕੋਈ ਸਾਡਾ ਭੈਣ ਭਰਾ ਉੱਠ ਕੇ ਕੋਈ ਵਧੀਆ ਮਾਰਕਾ ਮਾਰਦਾ, ਕੋਈ ਵਧੀਆ ਵਿਲੱਖਣ ਕੰਮ ਕਰਦਾ, ਵਿਲੱਖਣ ਪੈੜਾਂ ਪੱਟਦਾ, ਤੇ ਬੜੀ ਖੁਸ਼ੀ ਹੁੰਦੀ ਆ। ਬਾਕੀ ਵਿਲੱਖਣ ਪੈਰ ਪੱਟਣੇ ਔਖੇ ਆ, ਰਾਹ ਬਣਾਉਣਾ ਔਖਾ, ਮੁੜ ਕੇ ਉਹਨਾਂ ਰਾਹਾਂ ਤੇ ਬਹੁਤ ਚੱਲਣ ਵਾਲੇ ਆ ਜਾਂਦੇ ਆ। ਸੋ ਦੇਖੋ, location ਬਹੁਤ ਸੋਹਣੀ ਆ। ਦੇਖੋ, ਮੈਨੂੰ ਤਾਂ ਇੰਨੀ ਸੋਹਣੀ location ਲੱਗਣ ਲੱਗੀ ਆ। ਦੇਖੋ, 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 ਇਹ ਸਾਰਾ ਸਵਿਮਿੰਗ ਪੂਲ ਆ।
ਉਹ ਸਭ ਤੋਂ ਵੱਡੀ ਗੱਲ ਆ, ਤੁਹਾਨੂੰ ਜਲੰਧਰ ਜਾਂ ਹੋਰ ਕਿਤੇ ਜਾਣ ਦੀ ਲੋੜ ਨਹੀਂ, ਹੁਸ਼ਿਆਰਪੁਰ। ਬਹੁਤ ਸੋਹਣੀ ਆ ਬੱਚਿਆਂ ਲਈ। ਗਰਮੀਆਂ ਦਾ ਸੀਜ਼ਨ ਚੱਲ ਰਿਹਾ, ਜਦੋਂ ਛੁੱਟੀਆਂ ਹੁੰਦੀਆਂ, ਵਿਜ਼ਿਟ ਕਰਿਓ ਤੇ ਤੁਹਾਨੂੰ ਵਿਜ਼ਿਟ ਦੇ ਨਾਲ ਨਾਲ ਖਾਣਾ ਵੀ ਬਹੁਤ ਵਧੀਆ। ਉਹ ਤੁਸੀਂ ਕਹੋਗੇ ਕਿ ਹਾਂ ਵੀ ਮੈਕਡੋਨਲਡ ਦੇ ਬਰਾਬਰ ਦਾ। ਬਹੁਤ ਵਧੀਆ ਕੁੱਕ ਆ, ਬਹੁਤ ਟੇਸਟੀ ਫੂਡ ਬਣਾਉਂਦਾ, ਵਧੀਆ ਬਾ ਕਮਾਲ ਆ। ਤੇ ਸੱਚੇ ਪਾਤਸ਼ਾਹ ਦੇ ਅਰਦਾਸ ਕਰਦਾ, ਸੱਚੇ ਪਾਤਸ਼ਾਹ ਕਿਰਪਾ ਕਰਨ। ਇਹ ਆ ਸਾਡੇ ਕਾਹਲੋਂ ਸਾਹਿਬ ਜੀ। ਕਾਹਲੋਂ ਸਾਹਿਬ ਜੀ, ਸਤਿ ਸ਼੍ਰੀ ਅਕਾਲ।
ਕੀ ਹਾਲ ਚਾਲ ਹੈ ਜੀ? ਹੋਰ ਸੁਣਾਓ।
ਇਹ ਆ ਜੀ ਸਾਡੇ ਭਰਾ ਕਾਹਲੋਂ ਸਾਹਿਬ ਜੀ। ਇਹ ਇਹਨਾਂ ਨੇ ਉਪਰਾਲਾ ਕੀਤਾ ਜੀ।
ਨਹੀਂ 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 ਭਾਜੀ, ਤੁਹਾਡਾ ਹੀ ਆ ਮਹਾਰਾਜ, ਹੱਦ ਹੋਈ ਆ।
ਨਹੀਂ, ਆਪਣਾ ਹੀ ਆ, ਤਾਂ ਹੀ ਆ ਕੇ ਚਲਾਉਣ ਡਏ ਆ। ਠੀਕ ਆ, ਧੰਨਵਾਦ, ਧੰਨਵਾਦ ਸਾਰਿਆਂ ਦਾ। ਹਰਵਿੰਦਰ ਸਿੰਘ ਮਹਾਰਾਜ, ਸਤਿ ਸ਼੍ਰੀ ਅਕਾਲ ਜੀ, ਧੰਨਵਾਦ, thank you. ਠੀਕ ਹੈ ਜੀ, ਸਮਾਪਤੀ ਕਰਦਾ। ਦਾਤਾ ਚੜ੍ਹਦੀ ਕਲਾ ਬਖਸ਼ੇ। ਧੰਨਵਾਦ ਤੁਹਾਡਾ ਬਹੁਤ ਬਹੁਤ।